ਕਿ ਕਿਸੇ ਵੀ ਸਿਨੇਮੇ ਹਾਲ ਵਿੱਚ ਉਹ ਫਿਲਮ ਜਿਹੜੀ ਆ ਨਹੀਂ ਲੱਗਣ ਦਿੱਤੀ ਜਾਵੇਗੀ। ਜੇ ਕੋਈ ਸਿਨੇਮਾ ਘਰ ਵਾਲਾ ਫਿਲਮ ਲਾਉਂਦਾ ਆ ਪੰਜਾਬ ਦੇ ਕਿਸੇ ਵੀ ਸਿਨੇਮੇ ਹਾਲ 'ਚ, ਤੇ ਉਹ ਸਿਨੇਮੇ ਵਾਲਾ ਆਪ ਜ਼ਿੰਮੇਵਾਰ ਹੋਵੇਗਾ। ਕਿਉਂਕਿ ਮੈਂ ਸਿਨੇਮੇ ਹਾਲ ਦੇ ਆਪਣੇ, ਉਹ ਵੀ ਸਾਡੇ ਭਰਾ ਹੀ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਤੁਹਾਡੀਆਂ ਫਿਲਮਾਂ ਜਿਹੜੀਆਂ ਆ ਬਹੁਤ ਰਿਲੀਜ਼ ਹੁੰਦੀਆਂ ਆ, ਤੁਸੀਂ ਉਹ ਦਿਖਾਓ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਜਿਹੜੀ ਕੰਗਣਾ ਰਣੌਤ ਆ, ਤੁਹਾਨੂੰ ਪਤਾ ਆ ਕਿ ਪੰਜਾਬ ਦੇ ਖਿਲਾਫ ਔਰ ਕਿਸਾਨ ਦੇ ਖਿਲਾਫ ਇਹ ਬੋਲਦੀ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਗੱਲ ਕਰਦੇ ਆ ਜਿਹੜੀ ਕਿ ਫਿਲਮ ਐਮਰਜੈਂਸੀ ਕੰਗਣਾ ਰਣੌਤ ਵੱਲੋਂ ਜਿਹੜੀ ਕਿ ਫਿਲਮ ਰਿਲੀਜ਼ ਹੋ ਰਹੀ ਆ ਅਗਲੇ ਹਫਤੇ, ਜਿਸ ਫਿਲਮ ਵਿੱਚ ਸਾਡੇ ਕੌਮੀ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਜਿਹੜਾ ਅਕਸ ਬਹੁਤ ਹੀ ਖਰਾਬ ਜਿਹੜਾ ਦੱਸਿਆ ਗਿਆ ਆ ਫਿਲਮ ਵਿੱਚ। ਤੇ ਅਸੀਂ ਪ੍ਰਸ਼ਾਸਨ ਨੂੰ ਔਰ ਪੰਜਾਬ ਸਰਕਾਰ ਨੂੰ ਆਪਣੇ ਵੱਲੋਂ ਕਹਿਣਾ ਚਾਹੁੰਦੇ ਹਾਂ ਕਿ ਕਿਸੇ ਵੀ ਸਿਨੇਮੇ ਹਾਲ ਵਿੱਚ ਉਹ ਫਿਲਮ ਜਿਹੜੀ ਆ ਨਹੀਂ ਲੱਗਣ ਦਿੱਤੀ ਜਾਵੇਗੀ। ਜੇ ਕੋਈ ਸਿਨੇਮਾ ਘਰ ਵਾਲਾ ਫਿਲਮ ਲਾਉਂਦਾ ਆ ਪੰਜਾਬ ਦੇ ਕਿਸੇ ਵੀ ਸਿਨੇਮੇ ਹਾਲ 'ਚ, ਤੇ ਉਹ ਸਿਨੇਮੇ ਵਾਲਾ ਆਪ ਜ਼ਿੰਮੇਵਾਰ ਹੋਵੇਗਾ। ਕਿਉਂਕਿ ਮੈਂ ਸਿਨੇਮੇ ਹਾਲ ਦੇ ਆਪਣੇ, ਉਹ ਵੀ ਸਾਡੇ ਭਰਾ ਹੀ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਤੁਹਾਡੀਆਂ ਫਿਲਮਾਂ ਜਿਹੜੀਆਂ ਆ ਬਹੁਤ ਰਿਲੀਜ਼ ਹੁੰਦੀਆਂ ਆ, ਤੁਸੀਂ ਉਹ ਦਿਖਾਓ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਜਿਹੜੀ ਕੰਗਣਾ ਰਣੌਤ ਆ, ਤੁਹਾਨੂੰ ਪਤਾ ਆ ਕਿ ਪੰਜਾਬ ਦੇ ਖਿਲਾਫ ਔਰ ਕਿਸਾਨ ਦੇ ਖਿਲਾਫ ਇਹ ਬੋਲਦੀ ਰਹੀ ਆ। ਤੇ ਇਸ ਬੀਬੀ ਨੇ ਜਿਹੜਾ ਉੱਥੇ ਰੋਲ ਜਿਹੜਾ ਨਿਭਾਇਆ, ਇੰਦਰਾ ਗਾਂਧੀ ਵਾਲਾ ਰੋਲ ਨਿਭਾਇਆ। ਇੰਦਰਾ ਗਾਂਧੀ ਨੇ ਸਾਡਾ ਅਕਾਲ ਤਖਤ ਸਾਹਿਬ 1984 ਚ ਢਾਹ ਕੇ ਜਿਹੜੇ ਸਾਰੇ ਸਿੱਖਾਂ ਦੇ ਹਿਰਦੇ ਜਿਹੜੇ ਮੁੱਦੇ ਗਏ ਸੀ, ਉਹ ਜਿਹੜਾ ਨੇ ਰੋਲ ਕਰਕੇ ਤਾਂ ਜਿਹੜਾ ਸਿੱਖਾਂ ਨੂੰ ਉਹ ਫਿਲਮ ਵਿੱਚ ਗਲਤ ਦੱਸਿਆ ਗਿਆ ਆ ਵੀ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਉਹ ਕਿੱਦਾਂ ਹੋਇਆ, ਉਹਦੇ ਵਿੱਚ ਉਹਨਾਂ ਨੇ ਬਿਲਕੁਲ ਗਲਤ ਦੱਸਿਆ ਆ ਵੀ ਸਿੰਘ ਜਿਹੜੇ ਸਰਕਾਰ ਨਾਲ ਔਰ ਜਿਹੜੀ ਸੰਗਤ ਨਾਲ ਉੱਥੇ ਗਲਤ ਕੰਮ ਕਰਦੇ ਰਹੇ ਆ, ਜਿਹੜੇ ਆਪਾਂ ਉਹਨਾਂ ਵਿੱਚੋਂ ਇੱਕ ਕਲਿੱਪ ਦੇਖਿਆ ਵੀ ਸਿੰਘ ਉੱਥੇ ਗਲਤ ਕੰਮ ਕਰਦੇ ਰਹੇ ਆ। ਔਰ ਪੰਜਾਬ ਦੇ ਜਿਹੜੇ ਬੰਦਿਆਂ ਨੇ ਕਾਫੀ ਜਿਹੜੇ ਪੰਜਾਬ ਤੋਂ ਚਿੱਠੀਆਂ ਜਾਂਦੀਆਂ ਰਹੀਆਂ ਕਿ ਜਿਹੜਾ ਅਕਾਲ ਤਖਤ ਸਾਹਿਬ ਬਹੁਤ ਜਿਹੜੇ ਸਿੰਘ ਆ ਉਹ ਗਲਤ ਕੰਮ ਕਰਦੇ ਆ ਤੇ ਉੱਥੇ ਜਿਹੜਾ ਆ ਉਹਨਾਂ ਦਾ ਕਬਜ਼ਾ ਛੁਡਾਇਆ ਜਾਵੇ। ਸੰਗਤ ਹੀ ਨਹੀਂ, ਉਹ ਸਾਡੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਹੜੇ ਕਿ ਹਿੰਦੂਆਂ ਦੀਆਂ, ਸਿੱਖਾਂ ਦੀਆਂ, ਮੁਸਲਮਾਨਾਂ ਦੀਆਂ ਬੀਬੀਆਂ ਦੀਆਂ, ਜਿਹੜਾ ਕਹਿੰਦਾ ਸੀਗਾ ਵੀ ਜਿਹੜਾ ਵੀ ਇਹਦੀ ਬੀਬੀ ਭੈਣ ਦੀ ਕੋਈ ਇੱਜ਼ਤ ਵੱਲ ਦੇਖਦਾ ਆ, ਉਹਦਾ ਗਾਟਾ ਲਾਹ ਕੇ ਆਓ ਤੇ ਮੈਂ ਰੱਖਾਂਗਾ ਉਹਨੂੰ, ਮੈਂ ਸਾਂਭਾਂਗਾ।
ਤਾਂ ਐਦਾਂ ਦੇ ਜਰਨੈਲ ਦੇ ਖਿਲਾਫ ਜਿਹੜੀ ਹੈਗੀ ਆ ਐਮਰਜੈਂਸੀ ਫਿਲਮ ਕੰਗਣਾ ਰਣੌਤ ਵੱਲੋਂ ਬਣੀ ਗਈ ਆ, ਉਹ ਬਹੁਤ ਹੀ ਜਿਹੜਾ ਹੈਗਾ ਸਿੱਖਾਂ ਦਾ ਅਕਸ ਖਰਾਬ ਕਰ ਰਹੀ ਆ। ਸੋ ਸੰਗਤ ਜੀ, ਬੇਨਤੀ ਹੈ, ਆਪਣੇ ਆਪਣੇ ਸਿਨੇਮੇ ਹਾਲ 'ਚ ਸਾਰਿਆਂ ਨੂੰ ਦੱਸੋ ਕਿ ਫਿਲਮ ਜਿਹੜੀ ਆਪਾਂ ਬਿਲਕੁਲ ਨਹੀਂ ਲੱਗਣ ਦੇਵਾਂਗੇ। ਔਰ ਆਪਾਂ ਵੀ ਆਪਣੇ ਵੱਲੋਂ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਔਰ ਸਰਦਾਰ ਮਾਨ ਸਿੰਘ ਪਾਰਟੀ ਵੱਲੋਂ ਵੀ ਇਹ ਗੱਲ, ਭਾਈ ਸੁਖਦੇਵ ਸਿੰਘ ਜੀ ਮਿਰਚਾਂ ਵੱਲੋਂ ਵੀ ਇਹ ਗੱਲ ਕਰਦੇ ਆ ਕਿ ਕਿਸੇ ਵੱਲੋਂ ਵੀ ਆਪਾਂ ਜਿਹੜੀ ਫਿਲਮ ਆ ਉਹ ਕਦੀ ਵੀ ਰਿਲੀਜ਼ ਨਹੀਂ ਹੋਣ ਦੇਵਾਂਗੇ।
ਸੁਖਦੇਵ ਸਿੰਘ ਜੀ।
ਬਾਈਕਾਟ।
ਜੇ ਰਿਲੀਜ਼ ਹੋਵੇਗੀ ਤੇ ਉਹਦੀ ਜਿਹੜਾ ਜ਼ਿੰਮੇਵਾਰ ਆ ਉਹ ਆਪ ਸਿਨੇਮੇ ਘਰ ਵਾਲੇ ਹੋਣਗੇ। ਸਾਡੇ ਨਾਲ ਭਾਈ ਸੁਖਦੇਵ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਮਿਰਚਾਂ ਵਾਲੇ। ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ
ਇਹ ਜਿਹੜੀ ਫਿਲਮ ਲੱਗੀ ਆ ਜੀ, ਅਸੀਂ ਇਹਦੀ ਬਹੁਤ ਘੋਰ ਨਿੰਦਿਆ ਕਰਨੇ ਆ। ਇਹ ਫਿਲਮ ਜਿਹੜੀ ਆ ਬਿਲਕੁਲ ਨਹੀਂ ਲੱਗਣੀ ਚਾਹੀਦੀ। ਇਹ ਲੋਕਾਂ ਦੇ ਵਿੱਚ ਪ੍ਰਛਣ ਪਾਉਣ ਵਾਲੀ ਫਿਲਮ ਹੈ। ਇਹਨੂੰ ਬਿਲਕੁਲ ਡੱਕਿਆ ਜਾਵੇ। ਸਰਕਾਰ ਵੀ ਇਹਦੇ ਵਿੱਚ ਇਨਵੋਲਵ ਹੋਵੇ ਤੇ ਇਹ ਡੱਕੇ ਇਹਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ।
ਕੀ ਫਤਿਹ।
ਫਤਿਹ।
ਕਿ ਕਿਸੇ ਵੀ ਸਿਨੇਮੇ ਹਾਲ ਵਿੱਚ ਉਹ ਫਿਲਮ ਜਿਹੜੀ ਆ ਨਹੀਂ ਲੱਗਣ ਦਿੱਤੀ ਜਾਵੇਗੀ। ਜੇ ਕੋਈ ਸਿਨੇਮਾ ਘਰ ਵਾਲਾ ਫਿਲਮ ਲਾਉਂਦਾ ਆ ਪੰਜਾਬ ਦੇ ਕਿਸੇ ਵੀ ਸਿਨੇਮੇ ਹਾਲ 'ਚ, ਤੇ ਉਹ ਸਿਨੇਮੇ ਵਾਲਾ ਆਪ ਜ਼ਿੰਮੇਵਾਰ ਹੋਵੇਗਾ। ਕਿਉਂਕਿ ਮੈਂ ਸਿਨੇਮੇ ਹਾਲ ਦੇ ਆਪਣੇ, ਉਹ ਵੀ ਸਾਡੇ ਭਰਾ ਹੀ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਤੁਹਾਡੀਆਂ ਫਿਲਮਾਂ ਜਿਹੜੀਆਂ ਆ ਬਹੁਤ ਰਿਲੀਜ਼ ਹੁੰਦੀਆਂ ਆ, ਤੁਸੀਂ ਉਹ ਦਿਖਾਓ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਜਿਹੜੀ ਕੰਗਣਾ ਰਣੌਤ ਆ, ਤੁਹਾਨੂੰ ਪਤਾ ਆ ਕਿ ਪੰਜਾਬ ਦੇ ਖਿਲਾਫ ਔਰ ਕਿਸਾਨ ਦੇ ਖਿਲਾਫ ਇਹ ਬੋਲਦੀ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਗੱਲ ਕਰਦੇ ਆ ਜਿਹੜੀ ਕਿ ਫਿਲਮ ਐਮਰਜੈਂਸੀ ਕੰਗਣਾ ਰਣੌਤ ਵੱਲੋਂ ਜਿਹੜੀ ਕਿ ਫਿਲਮ ਰਿਲੀਜ਼ ਹੋ ਰਹੀ ਆ ਅਗਲੇ ਹਫਤੇ, ਜਿਸ ਫਿਲਮ ਵਿੱਚ ਸਾਡੇ ਕੌਮੀ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਜਿਹੜਾ ਅਕਸ ਬਹੁਤ ਹੀ ਖਰਾਬ ਜਿਹੜਾ ਦੱਸਿਆ ਗਿਆ ਆ ਫਿਲਮ ਵਿੱਚ। ਤੇ ਅਸੀਂ ਪ੍ਰਸ਼ਾਸਨ ਨੂੰ ਔਰ ਪੰਜਾਬ ਸਰਕਾਰ ਨੂੰ ਆਪਣੇ ਵੱਲੋਂ ਕਹਿਣਾ ਚਾਹੁੰਦੇ ਹਾਂ ਕਿ ਕਿਸੇ ਵੀ ਸਿਨੇਮੇ ਹਾਲ ਵਿੱਚ ਉਹ ਫਿਲਮ ਜਿਹੜੀ ਆ ਨਹੀਂ ਲੱਗਣ ਦਿੱਤੀ ਜਾਵੇਗੀ। ਜੇ ਕੋਈ ਸਿਨੇਮਾ ਘਰ ਵਾਲਾ ਫਿਲਮ ਲਾਉਂਦਾ ਆ ਪੰਜਾਬ ਦੇ ਕਿਸੇ ਵੀ ਸਿਨੇਮੇ ਹਾਲ 'ਚ, ਤੇ ਉਹ ਸਿਨੇਮੇ ਵਾਲਾ ਆਪ ਜ਼ਿੰਮੇਵਾਰ ਹੋਵੇਗਾ। ਕਿਉਂਕਿ ਮੈਂ ਸਿਨੇਮੇ ਹਾਲ ਦੇ ਆਪਣੇ, ਉਹ ਵੀ ਸਾਡੇ ਭਰਾ ਹੀ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਤੁਹਾਡੀਆਂ ਫਿਲਮਾਂ ਜਿਹੜੀਆਂ ਆ ਬਹੁਤ ਰਿਲੀਜ਼ ਹੁੰਦੀਆਂ ਆ, ਤੁਸੀਂ ਉਹ ਦਿਖਾਓ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਜਿਹੜੀ ਕੰਗਣਾ ਰਣੌਤ ਆ, ਤੁਹਾਨੂੰ ਪਤਾ ਆ ਕਿ ਪੰਜਾਬ ਦੇ ਖਿਲਾਫ ਔਰ ਕਿਸਾਨ ਦੇ ਖਿਲਾਫ ਇਹ ਬੋਲਦੀ ਰਹੀ ਆ।
ਤੇ ਇਸ ਬੀਬੀ ਨੇ ਜਿਹੜਾ ਉੱਥੇ ਰੋਲ ਜਿਹੜਾ ਨਿਭਾਇਆ, ਇੰਦਰਾ ਗਾਂਧੀ ਵਾਲਾ ਰੋਲ ਨਿਭਾਇਆ। ਇੰਦਰਾ ਗਾਂਧੀ ਨੇ ਸਾਡਾ ਅਕਾਲ ਤਖਤ ਸਾਹਿਬ 1984 ਚ ਢਾਹ ਕੇ ਜਿਹੜੇ ਸਾਰੇ ਸਿੱਖਾਂ ਦੇ ਹਿਰਦੇ ਜਿਹੜੇ ਮੁੱਦੇ ਗਏ ਸੀ, ਉਹ ਜਿਹੜਾ ਨੇ ਰੋਲ ਕਰਕੇ ਤਾਂ ਜਿਹੜਾ ਸਿੱਖਾਂ ਨੂੰ ਉਹ ਫਿਲਮ ਵਿੱਚ ਗਲਤ ਦੱਸਿਆ ਗਿਆ ਆ ਵੀ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਉਹ ਕਿੱਦਾਂ ਹੋਇਆ, ਉਹਦੇ ਵਿੱਚ ਉਹਨਾਂ ਨੇ ਬਿਲਕੁਲ ਗਲਤ ਦੱਸਿਆ ਆ ਵੀ ਸਿੰਘ ਜਿਹੜੇ ਸਰਕਾਰ ਨਾਲ ਔਰ ਜਿਹੜੀ ਸੰਗਤ ਨਾਲ ਉੱਥੇ ਗਲਤ ਕੰਮ ਕਰਦੇ ਰਹੇ ਆ। ਜਿਹੜੇ ਆਪਾਂ ਉਹਨਾਂ ਵਿੱਚੋਂ ਇੱਕ ਕਲਿੱਪ ਦੇਖਿਆ ਵੀ ਸਿੰਘ ਉੱਥੇ ਗਲਤ ਕੰਮ ਕਰਦੇ ਰਹੇ ਆ ਔਰ ਪੰਜਾਬ ਦੇ ਜਿਹੜੇ ਬੰਦਿਆਂ ਨੇ ਕਾਫੀ ਜਿਹੜੇ ਪੰਜਾਬ ਤੋਂ ਇਹ ਚਿੱਠੀਆਂ ਜਾਂਦੀਆਂ ਰਹੀਆਂ ਕਿ ਜਿਹੜਾ ਅਕਾਲ ਤਖਤ ਸਾਹਿਬ ਬਹੁਤ ਜਿਹੜੇ ਸਿੰਘ ਆ ਉਹ ਗਲਤ ਕੰਮ ਕਰਦੇ ਆ ਤੇ ਉੱਥੇ ਜਿਹੜਾ ਆ ਉਹਨਾਂ ਦਾ ਕਬਜ਼ਾ ਛੁਡਾਇਆ ਜਾਵੇ। ਸੰਗਤ ਹੀ ਨਹੀਂ, ਉਹ ਸਾਡੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਹੜੇ ਕਿ ਹਿੰਦੂਆਂ ਦੀਆਂ, ਸਿੱਖਾਂ ਦੀਆਂ, ਮੁਸਲਮਾਨਾਂ ਦੀਆਂ ਬੀਬੀਆਂ ਦੀਆਂ, ਜਿਹੜਾ ਕਹਿੰਦਾ ਸੀਗਾ ਵੀ ਜਿਹੜਾ ਵੀ ਇਹਦੀ ਬੀਬੀ ਭੈਣ ਦੀ ਕੋਈ ਇੱਜ਼ਤ ਵੱਲ ਦੇਖਦਾ ਆ ਉਹਦਾ ਗਾਟਾ ਲਾਹ ਕੇ ਆਓ ਤੇ ਮੈਂ ਰੱਖਾਂਗਾ ਉਹਨੂੰ, ਮੈਂ ਸਾਂਭਾਂਗਾ। ਤਾਂ ਐਦਾਂ ਦੇ ਜਰਨੈਲ ਦੇ ਖਿਲਾਫ ਜਿਹੜੀ ਹੈਗੀ ਆ ਐਮਰਜੈਂਸੀ ਫਿਲਮ ਕੰਗਣਾ ਰਣੌਤ ਵੱਲੋਂ ਬਣੀ ਗਈ ਆ, ਉਹ ਬਹੁਤ ਹੀ ਜਿਹੜਾ ਹੈਗਾ ਸਿੱਖਾਂ ਦਾ ਅਕਸ ਖਰਾਬ ਕਰ ਰਹੀ ਆ। ਸੋ ਸੰਗਤ ਜੀ ਬੇਨਤੀ ਆ, ਆਪਣੇ ਆਪਣੇ ਸਿਨੇਮੇ ਹਾਲ 'ਚ ਸਾਰਿਆਂ ਨੂੰ ਦੱਸੋ ਕਿ ਫਿਲਮ ਜਿਹੜੀ ਆਪਾਂ ਬਿਲਕੁਲ ਨਹੀਂ ਲੱਗਣ ਦੇਵਾਂਗੇ। ਔਰ ਆਪਾਂ ਵੀ ਆਪਣੇ ਵੱਲੋਂ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਔਰ ਸਰਦਾਰ ਮਾਨ ਸਿੰਘ ਪਾਰਟੀ ਵੱਲੋਂ ਵੀ ਇਹ ਗੱਲ, ਭਾਈ ਸੁਖਦੇਵ ਸਿੰਘ ਜੀ ਮਿਰਚਾਂ ਵੱਲੋਂ ਵੀ ਇਹ ਗੱਲ ਕਰਦੇ ਆ ਕਿ ਕਿਸੇ ਵੱਲੋਂ ਵੀ ਆਪਾਂ ਜਿਹੜੀ ਫਿਲਮ ਆ ਉਹ ਕਦੀ ਵੀ ਰਿਲੀਜ਼ ਨਹੀਂ ਹੋਣ ਦੇਵਾਂਗੇ। ਜੇ ਰਿਲੀਜ਼ ਹੋਵੇਗੀ ਤੇ ਉਹਦੀ ਜਿਹੜਾ ਜ਼ਿੰਮੇਵਾਰ ਆ ਉਹ ਆਪ ਸਿਨੇਮੇ ਘਰ ਵਾਲੇ ਹੋਣਗੇ। ਸਾਡੇ ਨਾਲ ਭਾਈ ਸੁਖਦੇਵ ਸਿੰਘ ਜੀ, ਸ਼੍ਰੋਮਣੀ ਅਕਾਲੀ ਦਲ ਮਿਰਚਾਂ ਵਾਲੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਫਿਲਮ ਲੱਗੀ ਆ ਜੀ, ਅਸੀਂ ਇਹਦੀ ਬਹੁਤ ਘੋਰ ਨਿੰਦਿਆ ਕਰਨੇ ਆ। ਇਹ ਫਿਲਮ ਜਿਹੜੀ ਆ ਬਿਲਕੁਲ ਨਹੀਂ ਲੱਗਣੀ ਚਾਹੀਦੀ। ਇਹ ਲੋਕਾਂ ਦੇ ਵਿੱਚ ਪ੍ਰਚਣ ਪਾਉਣ ਵਾਲੀ ਫਿਲਮ ਹੈ, ਇਹਨੂੰ ਬਿਲਕੁਲ ਡੱਕਿਆ ਜਾਵੇ। ਸਰਕਾਰ ਵੀ ਇਹਦੇ ਵਿੱਚ ਇਨਵੋਲਵ ਹੋਵੇ ਤੇ ਇਹ ਡੱਕੇ ਇਹਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।